ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਦਿਨੇਸ਼ ਕੁਮਾਰ ਜੀ।
ਨਹੀਂ ਜੀ, ਕੀ ਹੋਇਆ ਕੀ ਸਰ ਇਹ?
ਮੈਂ ਜੀ ਆਪਣੇ ਘਰੇ ਜਿਮ ਰਸੋਈ 'ਚ ਚਿਮਨੀ ਲੱਗੀ ਹੈ ਜੀ, ਜਿਹੜੇ ਕਿ ਵੀ ਇੱਕ ਸਾਲ ਪਹਿਲਾਂ ਚਿਮਨੀ ਲਵਾਈ ਸੀ ਖਤਾਨ ਕੰਪਨੀ ਦੀ। ਉਹ ਖਰਾਬ ਹੋਣ ਕਾਰਨ ਤੇ ਮੈਂ ਕਸਟਮਰ ਕੇਅਰ ਨੂੰ ਫੋਨ ਲਾਇਆ। ਜਦੋਂ ਉਹਨਾਂ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਮੇਰਾ ਫੋਨ ਚੱਕ ਕੇ ਅਤੇ ਕਹਿੰਦੇ ਵੀ ਆਪਦਾ ਘਰ ਦਾ ਐਡਰੈਸ ਲਿਖਾ ਤਾ। ਲਿਖਾ ਕੇ ਮੈਨੂੰ ਕਹਿੰਦੇ ਵੀ ਤੁਹਾਡਾ ਬਿੱਲ ਹੈਗਾ। ਮੈਂ ਬਿੱਲ ਤਾਂ ਹੈ ਨਹੀਂ, ਚਲੋ ਕੋਈ ਗੱਲ ਨਹੀਂ, ਜੇ ਪੇਮੈਂਟ ਹੋਈ ਤਾਂ ਮੈਂ ਉਹਨੇ ਪੈਸੇ ਕਰ ਦੂੰ ਜਿੰਨੇ ਖਰਾਬ ਲੱਗੇ ਪੈਸੇ ਲੱਗਦੇ ਆ। ਅਤੇ ਉਹ ਕਹਿੰਦੇ ਨਹੀਂ, ਤੁਹਾਡਾ ਬਿੱਲ ਬਿੱਲ ਮੈਂ ਬਣਾ ਦਿੰਦਾ, ਤੁਸੀਂ ਮੈਨੂੰ ਦਸ ਰੁਪਏ ਇੱਕ ਰੀਚਾਰਜ ਕਰ ਦਿਓ। ਰੀਚਾਰਜ ਕਰਨ ਤੋਂ ਬਾਅਦ ਉਹਨਾਂ ਨੇ ਮੇਰਾ ਅਠਾਈ ਵੱਜ ਕੇ ਬਾਰਾਂ ਵੱਜ ਕੇ ਪੰਦਰਾਂ ਮਿੰਟਾਂ 'ਤੇ ਮੈਨੂੰ ਉਹਨਾਂ ਨੇ ਛੱਬੀ ਹਜ਼ਾਰ ਪੰਜ ਸੌ ਰੁਪਏ ਮੇਰਾ ਉਹਨਾਂ ਨੇ ਕੱਢ ਲਿਆ ਸੀਗਾ। ਜਾ ਕੇ ਬਾਰਾਂ ਵੱਜ ਕੇ ਅਠਾਈ ਮਿੰਟ 'ਤੇ ਬੈਂਕ ਪਹੁੰਚ ਕੇ ਉਹ ਪਤਾ ਲਗਾਇਆ ਅਤੇ ਉੱਥੋਂ ਪੈਸੇ ਨਿਕਲ ਗਏ ਸੀ ਉਦੋਂ ਤਾਈਂ।
ਜੀ।
ਅਤੇ ਬਾਕੀ ਹੁਣ ਮੈਂ ਉਹ ਮਸਾਂ ਹੀ ਆਪਦੇ ਪੈਸੇ ਇਕੱਠੇ ਵਰਗੇ, ਮੇਰਾ ਬਾਬਾ ਫਾਸਟ ਫੂਡ ਦੀ ਦੁਕਾਨ ਹੈਗੀ ਹੈ, ਮਸਾਂ ਉੱਥੇ ਦਸ ਦਸ ਰੁਪਏ ਕਰਕੇ ਪੈਸੇ ਇਕੱਠੇ ਕਰਦਾ ਹਾਂ ਅਤੇ ਕਿਰਾਏ ਜੋਗੇ ਪੈਸੇ ਇਕੱਠੇ ਕੀਤੇ ਸੀ। ਹੁਣ ਮੇਰੀ ਇਹੀ ਹੈ ਉਮੀਦ ਹੈਗੀ ਵੀ ਮੇਰੇ ਪੈਸੇ ਜਿਹੜਾ ਹੈ ਜਲਦੀ ਜਲਦ।
ਕੀ ਮੰਗ ਕੀ ਕਰ ਰਹੇ ਸਰ ਤੁਸੀਂ?
ਮੰਗ ਇਹੀ ਹੈ ਵੀ ਪੈਸੇ ਨਿਕਲ ਮੇਰੇ ਆਪਦੇ ਪੈਸੇ ਜਿਹੜੇ ਹੈਗੇ ਭਾਈ ਮਿਹਨਤ ਦੀ ਕਮਾਈ ਆ, ਵਾਪਸ ਆ ਜਾਵੇ। ਅਤੇ
ਕੰਪਲੇਂਟ ਕੀਤੀ ਜੀ?
ਕੰਪਲੇਂਟ ਸਾਈਬਰ ਕੈਫੇ ਨੂੰ ਕੀਤੀ ਹੈ ਜੀ, ਬਾਕੀ ਪੁਲਿਸ ਵਾਲਿਆਂ ਕੰਪਲੀਟ ਕਰ ਰਹੇ ਹਾਂ ਜੀ।
ਮੈਮ, ਇੱਕ ਗਰੀਬ ਫਾਸਟ ਫੂਡ ਵਾਲਾ ਠੱਗੀ ਲੱਗੀ, ਕੀ ਹੈ ਕੀ ਮਾਮਲਾ ਸਰ ਇਹ?
ਸਾਡੇ ਕੋਲ ਥਾਣੇ ਦੇ ਵਿੱਚ ਜਿਹੜਾ ਹੈਗਾ ਦਿਨੇਸ਼ ਕੁਮਾਰ ਵਾਸੀ ਗਿੱਦੜਬਾਹਾ ਵੱਲੋਂ ਇੱਕ ਅ, ਦਰਖਾਸਤ ਆਈ ਹੈਗੀ ਹੈ ਕਿ ਉਹਨਾਂ ਦੀ ਜਿਹੜੀ ਰਸੋਈ ਦੀ ਚਿਮਨੀ ਹੈਗੀ ਹੈ ਉਹ ਖਰਾਬ ਹੋ ਗਈ ਸੀ ਤੇ ਉਹਨਾਂ ਨੇ ਚਿਮਨੀ ਠੀਕ ਕਰਾਉਣ ਲਈ ਜਿਹੜੇ ਕਸਟਮਰ ਕੇਅਰ ਦੇ ਨੰਬਰ ਸੀਗੇ ਉਹਨਾਂ ਪਰ ਕਾਲ ਕੀਤੀ ਸੀ। ਉਹਨਾਂ 'ਚ ਇੱਕ ਕਸਟਮਰ ਕੇਅਰ ਕਾਲ ਜਿਹੜੀ ਹੈ ਉਹ ਪਿਕ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਸਾਡੀ ਜਿਹੜੀ ਘਰ ਦੀ ਰਸੋਈ ਵਾਲੀ ਚਿਮਨੀ ਹੈ ਉਹ ਖਰਾਬ ਹੋ ਗਈ ਹੈ ਤੇ ਉਹਨੂੰ ਠੀਕ ਕਰਵਾਉਣਾ ਹੈ। ਅੱਗਿਓਂ ਕਸਟਮਰ ਕੇਅਰ ਵਾਲਿਆਂ ਨੇ ਕਿਹਾ ਕਿ ਤੁਸੀਂ ਇੱਕ ਲਿੰਕ ਭੇਜਦੇ ਹਾਂ, ਦਸ ਰੁਪਏ ਦਾ ਰੀਚਾਰਜ ਕਰ ਦਿਓ ਤੇ ਅਸੀਂ ਉਸ ਤੋਂ ਬਾਅਦ ਤੁਹਾਡੀ ਕੰਪਲੇਂਟ ਫਾਈਲ ਕਰ ਦਾਂਗੇ ਤੇ ਜਿਹੜੇ ਆ ਚਿਮਨੀ ਆ ਕੇ ਸੈੱਟ ਕਰ ਦਾਂਗੇ। ਜਦੋਂ ਇਹਨਾਂ ਪਾਸ ਲਿੰਕ ਆਇਆ, ਇਹਨਾਂ ਨੇ ਦਸ ਰੁਪਏ ਦਾ ਰੀਚਾਰਜ ਕਰਿਆ। ਉਸ ਤੋਂ ਬਾਅਦ ਕਰੀਬ ਇਹਨਾਂ ਦੇ ਖਾਤੇ ਦੇ ਵਿੱਚੋਂ ਛੱਬੀ ਹਜ਼ਾਰ ਪੰਜ ਸੌ ਰੁਪਏ ਜਿਹੜੇ ਨੇ ਉਹ ਚਲੇ ਗਏ। ਜਿਨ੍ਹਾਂ ਨੇ ਸਾਡੇ ਕੋਲ ਕੰਪਲੇਂਟ ਕੀਤੀ ਹੈ, ਜੋ ਕਿ ਸਾਈਬਰ ਠੱਗੀ ਦਾ ਮਾਮਲਾ ਹੈਗਾ, ਜਿਹਦੀ ਅਸੀਂ ਪੜਤਾਲ ਕਰ ਰਹੇ ਹਾਂ। ਮੇਰੀ ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਹਾਡੇ ਪਾਸ ਕੋਈ ਵੀ ਇਦਾਂ ਦੀ ਫਰਾਡ ਕਾਲ ਆਉਂਦੀ ਹੈ ਜਾਂ O T P ਮੰਗਿਆ ਜਾਂਦਾ ਜਾਂ ਕੋਈ ਮੈਸੇਜ ਤੇ ਕਲਿੱਕ ਕਰਨ ਲਈ ਕਿਹਾ ਜਾਂਦਾ ਹੈ, ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਮੈਸੇਜ ਜਾਂ O T P ਨਾ ਦਿਓ, ਕਿਉਂਕਿ ਅੱਜ ਕੱਲ੍ਹ ਜਿਹੜਾ ਸਾਈਬਰ ਫਰਾਡ ਬਹੁਤ ਜ਼ਿਆਦਾ ਹੋ ਰਹੇ ਹੈ।